ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ ਆਲ ਇੰਡੀਆ ਸ਼ਡਿਊਲਡ ਕਾਸ਼ਟ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜੋ ਸਾਡੀ ਫੈਡਰੇਸ਼ਨ ਨੂੰ ਬਹੁਤ ਹੀ ਵੱਡਾ ਹੁੰਗਾਰਾ ਮਿਲਿਆ ਵਾ, ਅੱਜ ਸਾਨੂੰ ਇੱਕ ਬੜੀ ਵਧੀਆ ਸੋਚ ਵਾਲਾ ਜਿਹੜਾ ਸਾਡਾ ਵਰਕਰ ਸਾਨੂੰ ਮਿਲਿਆ ਵਾ ਤੇ ਔਰ ਉਹ ਡਾਕਟਰ BR Ambedkar ਸਾਹਿਬ ਬਾਰੇ ਔਰ ਆਪਣੇ ਸਮਾਜ ਬਾਰੇ ਬਹੁਤ ਕੁਝ ਜਾਣਦੇ ਨੇ। ਉਹ ਬਹੁਤ ਹੀ ਬਰੀਕੀ ਦੇ ਨਾਲ ਉਹ ਸਮਝਦੇ ਨੇ ਵੀ ਸਾਡੇ ਸਮਾਜ ਦੇ ਨਾਲ ਕੀ ਕੀ ਵਧੀਕੀਆਂ ਹੋ ਰਹੀਆਂ ਵਾ ਔਰ ਡਾਕਟਰ ਸਾਹਿਬ BR Ambedkar ਸਾਹਿਬ ਨੇ ਸਾਡੇ ਵਾਸਤੇ ਕੀ ਕੀ ਕੀਤਾ ਵਾ। ਉਹ ਸਾਰੀਆਂ ਬਰੀਕੀਆਂ ਦੇ ਨਾਲ ਉਹਨਾਂ ਦੀ ਜਿਹੜੀ ਸੋਚ ਆ, ਉਹ ਭਰੀ ਹੋਈ ਆ। ਤੇ ਉਹਨਾਂ ਦੀ ਸੋਚ ਵੇਖਦੇ ਹੋਏ ਅੱਜ ਅਸੀਂ ਉਹਨਾਂ ਨੂੰ ਰਾਸ਼ਟਰੀ ਚੇਅਰਮੈਨ ਬਣਾ ਰਹੇ ਹਾਂ, ਹਰਸਿਮਰਨ ਸਿੰਘ ਜੀ, ਜੋ ਕਿ ਬਹੁਤ ਹੀ ਵਧੀਆ ਸੋਚ ਵਾਲੇ ਨੇ ਔਰ ਚੰਗਾ ਉਹਨਾਂ ਦਾ ਰੁਤਬਾ ਸ਼ਹਿਰ ਦੇ ਵਿੱਚ। ਕਾਫੀ ਉਹਨਾਂ ਨੂੰ ਅੱਛੇ ਅੱਛੇ ਲੋਕ, ਅੱਛੇ ਅੱਛੇ ਅਫਸਰ ਸਾਹਿਬਾਨ ਚੰਗੇ ਚੰਗੇ ਜਾਣਦੇ ਨੇ ਤੇ ਉਹਨਾਂ ਨੂੰ ਅਸੀਂ ਅੱਜ ਚੇਅਰਮੈਨ ਬਣਾਇਆ ਵਾ, ਕਿਉਂਕਿ ਪਹਿਲੇ ਸਾਡੇ ਕੀਮਤੀ ਲਾਲ ਜੀ ਚੇਅਰਮੈਨ ਹੁੰਦੇ ਸੀ। ਉਹਨਾਂ ਨੇ ਬਹੁਤ ਲੰਬੇ ਸਿਰ ਤੱਕ, ਲੰਬੇ ਸਿਰੇ ਉਹਨਾਂ ਨੇ ਚੇਅਰਮੈਨੀ ਕੀਤੀ ਆ। ਜਦੋਂ ਵੀ ਅਸੀਂ ਇਸ ਫੈਡਰੇਸ਼ਨ ਦਾ ਜਦੋਂ ਅਸੀਂ ਨੀਂਹ ਪੱਥਰ ਰੱਖਿਆ, ਕਿਉਂਕਿ ਸਾਡੇ ਚੇਅਰਮੈਨ, ਵਾਈਸ ਚੇਅਰਮੈਨ ਕੁਲਵੰਤ ਸਿੰਘ ਜੀ ਚੀਮਾ ਜੀ ਔਰ ਕੀਮਤੀ ਲਾਲ ਜੀ ਔਰ ਮੈਂ, ਅਸੀਂ ਇਹ ਖੋਜ ਕੱਢ ਕੇ, ਅਸੀਂ ਨੈੱਟ ਤੋਂ ਵੇਖ ਵਾਖ ਕੇ, ਬੜਾ ਕੁਛ ਦੇਖ ਕੇ ਅਸੀਂ ਇਹ ਸੰਸਥਾ ਸਾਨੂੰ ਵਧੀਆ ਲੱਗੀ ਔਰ ਇਹਨੂੰ ਅਸੀਂ ਪੜ੍ਹਿਆ, ਕਿਉਂਕਿ ਇਹ ਡਾਕਟਰ BR Ambedkar Sahib ji ਨੇ 1942 ਦੇ ਵਿੱਚ ਸਾਰੇ ਸ਼ਡਿਊਲ ਕਾਸਟਾਂ ਨੂੰ ਇਕੱਠੇ ਕਰਕੇ ਇਹ ਫੈਡਰੇਸ਼ਨ ਬਣਾਈ ਸੀ ਔਰ ਡਾਕਟਰ BR Ambedkar ਸਾਹਿਬ ਇਸ ਫੈਡਰੇਸ਼ਨ ਤੋਂ ਇਲੈਕਸ਼ਨ ਵੀ ਲੜੇ ਨੇ ਤੇ ਉਹਨਾਂ ਨੂੰ ਅੱਜ ਜਿਹੜਾ ਉਹਨਾਂ ਦੀ ਸੋਚ ਨੂੰ ਲੈ ਕੇ, ਉਹਨਾਂ ਨੂੰ ਇਹ ਜਿਹੜੀ ਸਮਰਪਿਤ ਕਰਕੇ, ਡਾਕਟਰ BR Ambedkar Sahib ji ਨੂੰ ਇਹ ਜਿਹੜੀ ਫੈਡਰੇਸ਼ਨ ਨੂੰ ਸਮਰਪਿਤ ਕਰਕੇ ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਨਾ ਤੇ ਉਹਨਾਂ ਜੋਗੇ, ਉਹਨਾਂ ਵਰਗੇ ਅਸੀਂ ਬਣ ਸਕਦੇ ਹਾਂ ਤੇ ਅਸੀਂ ਤੇ ਇਹੋ ਹੀ ਆ ਵੀ ਉਹਨਾਂ ਨੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਦੇ ਪਏ ਹਾਂ ਕਿ ਅਸੀਂ ਸਮਾਜ ਨੂੰ ਜਿਸ ਤਰ੍ਹਾਂ ਉਹ ਇਕੱਠੇ ਕਰਦੇ ਪਏ, ਉਸ ਤਰ੍ਹਾਂ ਅਸੀਂ ਇਕੱਠੇ ਕਰਕੇ ਤੇ ਸਾਰੇ ਸਮਾਜ ਨੂੰ ਅੱਗੇ ਲੈ ਕੇ ਚੱਲੀਏ, ਉਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਚੱਲੀਏ। ਤੇ ਇਸੇ ਕਰਕੇ ਅੱਜ ਅਸੀਂ ਇਹ ਜਿਹੜੇ ਸਾਡੇ ਚੰਗੀ ਸੋਚ ਵਾਲੇ ਜਿਹੜੇ ਬੰਦੇ ਆ, ਉਹ ਚੁਣ ਚੁਣ ਕੇ ਅਸੀਂ ਅੱਗੇ ਆਂਦੇ ਆ ਲੈ ਕੇ। ਤੇ ਜਿਹੜੇ ਕੀਮਤੀ ਲਾਲ ਜੀ ਆ ਸਾਡੇ, ਉਹਨਾਂ ਨੂੰ ਅਸੀਂ ਇਸ ਫੈਡਰੇਸ਼ਨ ਦਾ, ਕਿਉਂਕਿ ਉਹਨਾਂ ਨੂੰ ਛੱਡ ਨਹੀਂ ਅਸੀਂ ਸਕਦੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਉਹਨਾਂ ਨੂੰ ਅਸੀਂ ਆਪਣਾ ਮੁੱਖ ਸੰਚਾਲਕ ਫੈਡਰੇਸ਼ਨ ਦਾ ਬਣਾ ਦਿੱਤਾ ਵਾ। ਤੇ ਹੋਰ ਜਿਹੜੇ ਸਾਡੇ ਸੰਨੀ ਵਰਮਾ ਜੀ ਆ, ਉਹਨਾਂ ਨੂੰ ਅਸੀਂ ਜਨਰਲ ਸੈਕਟਰੀ ਬਣਾ ਦਿੱਤਾ ਅੰਮ੍ਰਿਤਸਰ ਜ਼ਿਲ੍ਹੇ ਦਾ। ਤੇ ਜਿਹੜੇ ਰਜੇਸ਼ ਕਾਲਾ ਜੀ ਆ, ਉਹਨਾਂ ਨੂੰ ਅਸੀਂ ਪੰਜਾਬ ਦਾ ਵਾਈਸ ਚੇਅਰਮੈਨ ਬਣਾਇਆ ਵਾ। ਤੇ ਹੋਰ ਜਿਹੜੇ ਮੇਰੇ ਵੀਰ ਸੰਸਥਾਵਾਂ ਦੇ ਜਿਹੜੇ ਹੋਰ ਵੀ ਕਈ ਸਾਡੇ ਵਿੱਚ ਆ ਰਹੇ ਨੇ, ਉਹ ਵਾਰੋ ਵਾਰੀ ਅਸੀਂ ਆਪਣਾ ਫੰਕਸ਼ਨ ਰੱਖਦੇ ਜਾਵਾਂਗੇ, ਉਹਨਾਂ ਨੂੰ ਜਿਉਂ ਜਿਉਂ ਅਹੁਦੇਦਾਰ ਬਣਾਵਾਂਗੇ।
ਆਲ ਇੰਡੀਆ ਸ਼ਡਿਊਲਡ ਕਾਸ਼ਟ ਫੈਡਰੇਸ਼ਨ ਦਾ ਪੰਜਾਬ ਪ੍ਰਧਾਨ।
ਜੋ ਸਾਡੀ ਅੱਜ ਟੀਮ ਸਮੁੱਚੀ ਦੇ ਵਾਈਸ ਚੇਅਰਮੈਨ ਨੈਸ਼ਨਲ ਚੁਣੇ ਗਏ ਨੇ, ਸਾਡੇ ਵਿੱਚ ਮੌਜੂਦ ਕਲਿਆਣ ਸਾਹਿਬ, ਪ੍ਰਧਾਨ ਸਾਹਿਬ, ਬਾਬਾ ਜੀ, ਨੈਸ਼ਨਲ ਪ੍ਰੈਜ਼ੀਡੈਂਟ ਜੱਗੂ ਜੀ, ਸਾਡਾ ਪ੍ਰਧਾਨ ਸਾਹਿਬ, ਇਹਨਾਂ ਨੇ ਜੋ ਅੱਜ ਮੁੱਦਾ ਨਵਾਂ ਫੈਡਰੇਸ਼ਨ ਦਾ ਮੈਂਬਰ ਚੁਣਿਆ, ਬਹੁਤ ਵਧੀਆ ਚੁਣਿਆ ਵਾ। ਜੋ ਉਹਨੇ ਚੇਅਰਮੈਨ ਸਾਹਿਬ ਨੇ ਕਿਹਾ ਵੀ ਨਵਾਂ ਅਸੀਂ ਏਜੰਡਾ ਰੱਖਣਾ ਵੀ ਰੇਲਵੇ ਮਿਨਿਸਟਰ ਸਾਹਿਬ ਨੂੰ ਵੀ ਸਟੇਸ਼ਨ ਦੇ ਉੱਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਰਾਮ ਤੀਰਥ ਰਾਜ ਦੀ ਸਟੈਚੂ ਲਾਇਆ ਜਾਵੇ। ਇਹ ਬਹੁਤ ਵਧੀਆ ਗੱਲ ਆ ਵੀ ਦੇਖੋ, ਅੱਜ ਆਪਾਂ ਜੇਕਰ ਵਧਾਂਗੇ ਫੁੱਲਾਂਗੇ ਤੇ ਉਹ ਮਹਾਰਾਜ ਦੇ ਅੱਗੇ ਵੀ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ ਤੇ ਆਪਾਂ ਇਹਨੂੰ ਵਧਾ ਕੇ, ਪ੍ਰਧਾਨ ਜੀ ਨੇ ਵੀ ਕਿਹਾ ਵੀ ਇਹ ਜਿਹੜਾ ਆਪਾਂ ਮਾਲੀ ਦੇ ਤਿਆਰ ਕਰਨਾ, ਇਹਨੂੰ ਆਪਾਂ ਵੱਧ ਕੇ ਯੋਗਦਾਨ ਪਾਈਏ।
ਮੈਂ ਲਛਮਣ ਸਿੰਘ, ਸ਼ਿਲੂਕਾਰ ਸਰਪ੍ਰਸਤ। ਅੱਜ ਹਰਸਿਮਰਤ ਸਿੰਘ ਨੂੰ ਅਸੀਂ ਵਾਈਸ ਚੇਅਰਮੈਨ ਲਾ ਰਹੇ ਹਾਂ ਜੀ। ਅਸੀਂ ਬਹੁਤ ਆਸ ਕਰਦੇ ਹਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਤੋੜ ਕੇ ਤੇ ਸਾਡੇ ਨਾਲ ਸਾਥ ਦੇਵੇ। ਸਾਨੂੰ ਬਹੁਤ ਆਸਾਂ ਜੀ ਇਹਨਾਂ ਤੇ ਵੀ ਸਾਡੇ ਆ ਪਰਿਵਾਰ 'ਚ ਵਾਧਾ ਹੋਇਆ, ਅਸੀਂ ਬਹੁਤ ਖੁਸ਼ ਹਾਂ ਜੀ ਤੇ ਨਾਲੇ ਲੱਖ ਲੱਖ ਮੁਬਾਰਕਾਂ ਦਿੰਦੇ ਜੀ।
ਦਾਸ ਗੁਰਦਿਆਲ ਸਿੰਘ ਕਲਿਆਣ, ਆਲ ਇੰਡੀਆ ਸ਼ਡਿਊਲਡ ਕਾਸ਼ਟ ਫੈਡਰੇਸ਼ਨ ਪੰਜਾਬ ਤੋਂ ਸੇਵਾਦਾਰ ਹੈਗਾ। ਮੈਂ ਸਾਰੇ ਸਮੁੱਚੀ ਜਿੰਨੀ ਟੀਮ ਸਾਡੀ ਆਲ ਇੰਡੀਆ ਸ਼ਡਿਊਲਡ ਕਾਸ਼ਟ ਫੈਡਰੇਸ਼ਨ ਦੀ, ਉਹਨਾਂ ਸਾਰਿਆਂ ਨੂੰ ਹੀ ਅੱਜ ਸਾਡੇ ਵੀਰ ਨੂੰ ਨੈਸ਼ਨਲ ਚੇਅਰਮੈਨ ਲਾਉਣ ਤੇ ਵਧਾਈ ਦਿੰਦੇ ਆਂਗੇ ਅਤੇ ਨਾਲ ਹੀ ਆਸ ਕਰਦੇ ਆਂਗੇ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਵਧੀਆ ਟੀਮ ਜਿਹੜੀ ਲੈ ਕੇ ਚੱਲਾਂਗੇ ਔਰ ਸਮਾਜ ਦੇ ਵਿੱਚ ਵਧੀਆ ਸੰਦੇਸ਼ ਜਾਏਗਾ। ਮਾਲੀ ਉਹੀ ਵਧੀਆ ਹੁੰਦਾ ਵਾ ਕਿ ਜਿਹੜਾ ਜੋ ਗੁਲਦਸਤਾ ਬਣਾਉਂਦਾ, ਉਹਦੇ ਵਿੱਚ ਰੰਗ ਬਰੰਗੇ ਫੁੱਲ ਲਾ ਕੇ ਤੇ ਚੰਗਾ ਗੁਲਦਸਤਾ ਤਿਆਰ ਕਰੇ ਤੇ ਉਹ ਗੁਲਦਸਤੇ ਦੀ ਵੀ ਸ਼ੋਭਾ ਵੱਧਦੀ ਹੈਗੀ ਤੇ ਨਾਲ ਮਾਲੀ ਦਾ ਵੀ ਨਾਮ ਉੱਚਾ ਹੁੰਦਾ ਕਿ ਇਹਨੇ ਵਧੀਆ ਗੁਲਦਸਤਾ ਬਣਾਇਆ। ਔਰ ਇਸੇ ਤਰ੍ਹਾਂ ਜਗਦੀਸ਼ ਕੁਮਾਰ ਜੱਗੂ ਜੀ ਨੇ, ਕੀਮਤੀ ਜੀ ਨੇ ਔਰ ਪੂਰੇ ਫੈਡਰੇਸ਼ਨ ਦੇ ਸਾਥੀਆਂ ਨੇ ਜਿਹੜਾ ਇਹ ਉਪਰਾਲਾ ਕੀਤਾ ਵਾ, ਅਸੀਂ ਇਹਦਾ ਪੁਰਜ਼ੋਰ ਸਹਿਯੋਗ ਕਰਾਂਗੇ। ਆਸ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਪਰਿਵਾਰ ਜਿਹੜਾ ਹੋਰ ਵੱਡਾ ਹੋਵੇ ਔਰ ਇੱਕ ਚੰਗੇ ਬਗੀਚੇ ਦੀ ਤਰ੍ਹਾਂ ਉਹਦੇ 'ਚ ਤਰ੍ਹਾਂ ਤਰ੍ਹਾਂ ਦੇ ਸਾਰੇ ਹੀ ਸੱਜਣ ਮਿੱਤਰ ਆਉਣਗੇ, ਜਿਹਦੇ 'ਚ ਕੋਈ ਭੇਦਭਾਵ ਨਹੀਂ ਹੈਗੀ। ਕਿਉਂਕਿ ਜੇ ਅੱਜ ਕਹਿੰਦੇ ਕਿ ਸ਼ਡਿਊਲਡ ਕਾਸ਼ਟ ਫੈਡਰੇਸ਼ਨ, ਸ਼ਡਿਊਲਡ ਕਾਸ਼ਟ ਫੈਡਰੇਸ਼ਨ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ ਔਰ ਸਾਰੇ ਸਮਾਜ ਆ। ਇਹ ਸਿਰਫ ਵਿਤਕਰੇ ਪਾਏ ਕੁਝ ਮਨੂਵਾਦੀ ਸੋਚ ਵਾਲਿਆਂ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਆਓ, ਫੈਡਰੇਸ਼ਨ ਦੇ ਵਿੱਚ ਸ਼ਾਮਲ ਹੋ, ਆਪਾਂ ਇੱਕ ਵਧੀਆ ਬਗੀਚੇ ਦੀ ਤਰ੍ਹਾਂ ਇਸ ਫੈਡਰੇਸ਼ਨ ਨੂੰ ਸਜਾਈਏ ਤੇ ਜਿਸ ਦੇ ਨਾਲ ਆਪਾਂ ਸਾਰੇ ਸਮਾਜ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਦੂਰ ਕਰ ਸਕੀਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੈਂ ਜੀ ਬਹੁਤ ਬਹੁਤ ਧੰਨਵਾਦ ਹਾਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਜਗਦੀਸ਼ ਕੁਮਾਰ ਜੱਗੂ ਜੀ ਦਾ, ਜਿਨ੍ਹਾਂ ਨੇ ਮੈਨੂੰ ਨੈਸ਼ਨਲ ਚੇਅਰਮੈਨ ਦੇ ਨਾਲ ਨਵਾਜਿਆ। ਔਰ ਇਹ ਸੰਸਥਾ ਜਿਹੜੀ ਹੈ ਬਾਬਾ ਸਾਹਿਬ ਅੰਬੇਦਕਰ 1942 ਦੇ ਵਿੱਚ ਜੋ ਲਿਆਂਦੀ ਗਈ ਸੋਧ ਦੇ ਵਿੱਚ, ਇਹ ਇਕੱਲੀ ਸ਼ਡਿਊਲ ਕਾਸਟਾਂ ਦੀ ਨਹੀਂ ਹੈ, ਇਹਦਾ ਆਲ ਇੰਡੀਆ SC ST OBC federation ਦੀ ਹੈ, ਜਿਹਦੇ ਵਿੱਚ ਜਨਰਲ ਵਰਗ ਵੀ ਹੈ। ਔਰ ਅਸੀਂ ਇਹਨਾਂ ਨੂੰ ਦੇਖ ਕੇ, ਇਹਨਾਂ ਦੀ ਸੋਚ ਨੂੰ ਕਿ ਇਕੱਲੀ ਇੱਕ ਸਮਾਜ ਨਹੀਂ ਲੈ ਕੇ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣ ਵਾਲੀ ਸੋਚ ਆ। ਔਰ ਜਿੰਨੇ ਵੀ ਸਾਡੇ ਪੰਜਾਬ ਲੈਵਲ ਦੇ ਜਾਂ ਨੈਸ਼ਨਲ ਲੈਵਲ ਦੇ ਜਾਂ ਬਾਬਾ ਲਕਸ਼ਮਣ ਦਾਸ ਜੀ, ਵੱਡੇ ਭਾਈ ਸਾਹਿਬ ਗੁਰਪ੍ਰੀਤ ਦਾ ਸਾਰਾ ਅਸੀਂ ਐਡਮਿਨਿਸਟ੍ਰੇਸ਼ਨ ਦੇ ਅੱਗੇ ਆਪਣਾ ਪੱਖ ਰੱਖਾਂਗੇ ਔਰ ਜੋ ਵੀ ਇਹ 'ਚ ਕਮੀਆਂ ਪੇਸ਼ੀਆਂ, ਸਮਾਜਿਕ ਮੁੱਦੇ ਆ, ਉਹਨਾਂ ਨੂੰ ਦੂਰ ਕਰਾਂਗੇ। ਔਰ ਕੱਲ੍ਹ ਵੀ ਅਸੀਂ ਘਰ ਬੈਠ ਕੇ ਜੱਗੂ ਪ੍ਰਧਾਨ ਜੀ ਨਾਲ, ਜਗਦੀਸ਼ ਜੀ ਨਾਲ ਚਰਚਾ ਕੀਤੀ ਹੈ ਔਰ ਜਲਦੀ ਇਹ 'ਚ ਰੇਲਵੇ ਮਿਨਿਸਟਰ ਨੂੰ ਵੀ ਮਿਲਿਆ ਜਾਊਗਾ। ਜਿੱਦਾਂ ਸਟੇਸ਼ਨ ਦੇ ਉੱਤੇ ਹਰਮੰਦਰ ਸਾਹਿਬ ਦਾ ਸਟੈਚੂ ਆ, ਦੁਰਗਿਆਣਾ ਮੰਦਰ ਦਾ, ਔਰ ਅਸੀਂ ਕੋਸ਼ਿਸ਼ ਇਹ ਕਰਨੀ ਆ ਰੇਲਵੇ ਮਿਨਿਸਟਰ ਰਵਨੀਤ ਬਿੱਟੂ ਜੀ ਨੂੰ ਮਿਲ ਕੇ ਇੱਥੇ ਵਾਲਮੀਕ ਤੀਰਥ ਦੀ ਵੀ ਜਿਹੜੀ ਆ ਉੱਥੇ ਸਟੈਚੂ ਜਿਹੜਾ ਵਾ ਲਗਾਇਆ ਜਾਏਗਾ, ਤਾਂ ਜੋ ਸਮਾਜਿਕ ਤੌਰ ਤੇ ਜਿਹੜਾ ਵਾ ਇਸ ਚੀਜ਼ ਦਾ ਵੀ ਜਲਦੀ ਤੋਂ ਜਲਦੀ ਜਿਹੜਾ ਵਾ, ਜਿਹੜਾ ਭਾਈਚਾਰਕ ਤੌਰ ਤੇ ਸਾਰਿਆਂ ਨੂੰ ਨਾਲ ਲੈ ਕੇ ਇਹ ਵੀ ਕੀਤਾ ਜਾਏਗਾ।
ਅੱਜ ਭਗਵਾਨ ਵਾਲਮੀਕੀ ਮੰਦਿਰ ਦੇ ਅੰਦਰ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੈਨੂੰ ਵਾਈਸ ਚੇਅਰਮੈਨ ਲਗਾਇਆ ਗਿਆ ਜਗਦੀਸ਼ ਕੁਮਾਰ ਜੱਗੂ ਜੀ ਵੱਲੋਂ, ਜੋ ਕਿ ਆਲ ਇੰਡੀਆ ਸ਼ਡਿਊਲਡ ਕਾਸ਼ਟ ਫੈਡਰੇਸ਼ਨ ਦੇ ਪ੍ਰਧਾਨ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿਸ ਉਮੀਦ ਦੇ ਨਾਲ ਇਹਨਾਂ ਨੇ ਮੈਨੂੰ ਆਪਣੇ ਸੰਗਠਨ ਦਾ ਮੈਂਬਰ ਬਣਾਇਆ ਵਾ, ਮੈਂ ਉਮੀਦ ਕਰਦਾ ਕਿ ਮੈਂ ਇਹਨਾਂ ਦੀ ਉਮੀਦ ਦੇ ਉੱਤੇ ਪੂਰਾ ਉਤਰਾਂਗਾ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੰਤ ਸਿੰਘ ਚੀਮਾ, ਆਲ ਇੰਡੀਆ ਸ਼ਡਿਊਲਡ ਕਾਸ਼ਟ ਫੈਡਰੇਸ਼ਨ senior vice chairman. ਤੇ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਜਗਦੀਸ਼ ਕੁਮਾਰ ਜੱਗੂ ਜੀ, ਜਿਨ੍ਹਾਂ ਨੇ ਮੀਟਿੰਗ ਦਾ ਉਪਰਾਲਾ ਕੀਤਾ ਔਰ ਨਵੀਂ ਤਾਜਪੋਸ਼ੀ, ਸੀਨੀਅਰ ਚੇਅਰਮੈਨ ਬਣਾਏ। ਪਹਿਲੇ ਸਾਡੇ ਕੀਮਤੀ ਲਾਲ ਪੱਲੇਵਾਲ ਜੀ ਸੀ, ਜਿਨ੍ਹਾਂ ਨੇ ਮੇਰੇ ਨਾਲ ਤੇ ਜਗਦੀਸ਼ ਕੁਮਾਰ ਜੱਗੂ ਜੀ, ਅਸੀਂ ਤਿੰਨਾਂ ਨੇ ਹੀ ਸੰਘਰਸ਼ ਕਰਕੇ ਲਗਭਗ 18 ਤੋਂ 20 ਸਾਲ ਦੇ ਵਿੱਚ ਵਿੱਚ ਮਿਹਨਤ ਕੀਤੀ।